ਸੋਹਣੇ ਫੁੱਲ ਤਰੇਲ ਚ ਧੋਤੇ ਲੱਗਦੇ ਨੇ ਹੋ, ਸੋਹਣੇ ਫੁੱਲ ਤਰੇਲ ਚ ਧੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ। ਕੁਦਰਤ ਜਦ ਵੀ ਰੂਪ ਵੰਡਣ ਤੇ ਆਉਂਦੀ ਹੈ ਹੋ, ਘੁੱਗੀਆਂ ਦੇ ਗਲ ਵਿੱਚ ਵੀ ਗਾਨੀ ਪਾਉਂਦੀ ਹੈ। ਕੁਦਰਤ ਜਦ ਵੀ ਰੂਪ ਵੰਡਣ ਤੇ ਆਉਂਦੀ ਹੈ ਹੋ, ਘੁੱਗੀਆਂ ਦੇ ਗਲ ਵਿੱਚ ਵੀ ਗਾਨੀ ਪਾਉਂਦੀ ਹੈ। ਖੰਭਾਂ ਹੇਠਾਂ ਬੋਟ ਲਕੋਏ ਚਿੜੀਆਂ ਨੇ, ਧਿਆਨ ਦੇਣਾ ਦੋਸਤੋ, ਖੰਭਾਂ ਹੇਠਾਂ ਬੋਟ ਲਕੋਏ ਚਿੜੀਆਂ ਨੇ, ਦਾਦੀ ਦੀ ਬੁੱਕਲ ਵਿੱਚ ਪੋਤੇ ਲੱਗਦੇ ਨੇ, ਦਾਦੀ ਦੀ ਬੁੱਕਲ ਵਿੱਚ ਪੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ। ਬਹੁਤ ਬਹੁਤ ਧੰਨਵਾਦ। ਤੇ ਸਾਰੇ ਬਸ ਅੱਜ ਪ੍ਰਣ ਕਰਕੇ ਜਾਓ ਕਿ ਆਪਾਂ ਉਹ ਸੱਭਿਆਚਾਰ ਚੰਗਾ, ਸੱਚਾ, ਸੁੱਚਾ ਆਪਣਾ ਅੱਗੇ ਲੈ ਕੇ ਜਾਣਾ ਹੈ। ਤੇ ਜਿਹੜੇ ਵੀ ਬੰਦੇ ਅਸ਼ਲੀਲ ਤੇ ਵਿਭਚਾਰੀ ਗੀਤ ਲਿਖਦੇ ਨੇ, ਉਹਨਾਂ ਦਾ ਵਿਰੋਧ ਕਰਨਾ।